SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਸਾਡੇ ਇਸ ਵੇਲੇ ਸਾਡੇ ਵਾਲਿਆਂ ਨਾਲ ਜੁੜੇ ਹੋਏ ਪਰਿਵਾਰਕ ਮੈਂਬਰ ਆ, ਉਹਨਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ।
ਟਹਿਣਾ ਸਾਹਿਬ, ਵੋਟ- ਵੋਟਾਂ ਦੀ ਗਿਣਤੀ ਦਾ ਕੰਮ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ ਔਰ ਲੋਕਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਉਤਸੁਕਤਾ ਹੈ, ਅੱਜ ਨਤੀਜੇ ਆ ਜਾਣਗੇ ਕਿ Bharat ਦੇ ਵਿੱਚ ਕਿਹਦੀ ਸਰਕਾਰ ਬਣਨ ਜਾ ਰਹੀ ਹੈ।
ਦੇਖੋ ਜੀ, ਜੇ ਮੈਂ ਹੁਣ ਇਹ ਗੱਲ ਕਵਾਂ ਕਿ ਐਨਡੀਏ ਗੱਠਜੋੜ ਕਿੰਨੀਆਂ ਸੀਟਾਂ ਦੇ ਉੱਤੇ ਅੱਗੇ ਆ ਤੇ India ਗੱਠਜੋੜ ਕਿੰਨੀਆਂ ਸੀਟਾਂ ਦੇ ਉੱਤੇ ਅੱਗੇ ਆ, ਤੇ ਜਦੋਂ ਤੱਕ ਸਾਡੇ ਪਰਿਵਾਰਕ ਮੈਂਬਰ ਇਹਨਾਂ ਗੱਲਾਂ ਨੂੰ ਸੁਣਨਗੇ ਉਦੋਂ ਤੱਕ ਜਾਣਕਾਰੀ ਇਹ ਪੁਰਾਣੀ ਹੋ ਜਾਣੀ ਆ, ਕਿਉਂਕਿ ਹਰ ਸਕਿੰਟ ਦੇ ਉੱਤੇ ਜਿਵੇਂ ਸ਼ੇਅਰ ਮਾਰਕੀਟ ਹੁੰਦੀ ਹੈ ਨਾ, ਵੀ ਭਾਈ ਹੁਣ ਭਾਅ ਹੋਰ ਆ ਤੇ ਮਿੰਟ ਸਕਿੰਟ ਦੇ ਵਿੱਚ ਭਾਅ ਉੱਤੇ ਥੱਲੇ ਹੋਈ ਜਾਂਦਾ, ਈਸੀ ਦੀਆਂ ਲਾਈਨਾਂ ਵਾਂਗੂ ਗੱਲਬਾਤ ਉੱਤੇ ਥੱਲੇ ਹੋਈ ਜਾਂਦੀ ਹੈ। ਪਰ ਹਾਂ, ਇਹ ਗੱਲ ਮੈਂ ਜ਼ਰੂਰ ਦੱਸ ਦਿੰਦਾ ਕਿ ਜਿਹੜੀ ਸ਼ੁਰੂਆਤੀ ਜਿਹੜੇ ਰੁਝਾਨ ਅੱਜ ਪ੍ਰਾਪਤ ਹੋਏ, ਜਿਹਦੇ ਵਿੱਚ ਪਹਿਲਾਂ ਪੋਸਟਲ ਬੈਲਟ ਰਾਹੀਂ ਪਈਆਂ ਵੋਟਾਂ ਦੀ ਗਿਣਤੀ ਹੋਈ ਹੈ, ਉਹਦੇ ਵਿੱਚ ਐਨਡੀਏ ਗੱਠਜੋੜ ਅੱਗੇ ਰਿਹਾ, ਅੱਧੋ ਅੱਧ ਦਾ ਫਰਕ ਪੈ ਗਿਆ। ਐਨਡੀਏ ਗੱਠਜੋੜ ਆ ਜਿਹੜਾ, ਜਦੋਂ ਅਸੀਂ ਭਾਰਤੀ ਸਮੇਂ ਦੇ ਮੁਤਾਬਕ ਇਸ ਵੇਲੇ ਨੌ ਵਜੇ ਇਹਨਾਂ ਖਬਰਾਂ ਨੂੰ ਲਾਈਵ ਸਾਂਝਾ ਕਰ ਰਹੇ ਹਾਂ, ਤਾਂ ਉਸ ਵੇਲੇ ਜਿਹੜੀ ਉਹ ਐਨਡੀਏ ਗੱਠਜੋੜ ਆ ਜਿਹੜਾ, ਉਹ ਢਾਈ ਸੌ ਸੀਟਾਂ ਦੇ ਉੱਤੇ ਅੱਗੇ ਚੱਲ ਰਿਹਾ, India ਗੱਠਜੋੜ ਡੇਢ ਸੌ ਸੀਟਾਂ ਦੇ ਉੱਤੇ ਅੱਗੇ ਚੱਲ ਰਿਹਾ। ਜਦੋਂ ਅੱਜ ਸਵੇਰੇ ਸਵੇਰੇ ਪੋਸਟਲ ਬੈਲਟ ਦੀ ਗਿਣਤੀ ਦੀ ਸ਼ੁਰੂਆਤ ਹੋਈ ਹੈ, ਕਿਉਂਕਿ ਇਹ ਹੁੰਦਾ ਜੀ ਕਿ ਜਿਹੜੀਆਂ ਵੋਟਾਂ ਪਈਆਂ ਹੈਗੀਆਂ ਜੀ, ਕੋਈ ਜਿਹੜੇ ਚੋਣ ਅਧਿਕਾਰੀਆਂ ਦੇ ਵੱਲੋਂ ਚੋਣਾਂ ਦੇ ਵਿੱਚ ਲਾਏ ਹੋਏ ਜਿਹੜੇ ਕਰਮਚਾਰੀ ਆ, ਉਹਨਾਂ ਦੇ ਵੱਲੋਂ ਦੂਰ ਦੁਰਾਡੀਆਂ ਥਾਵਾਂ ਤੋਂ ਡਾਕ ਰਾਹੀਂ ਵੋਟਾਂ ਪਾਈਆਂ, ਬਜ਼ੁਰਗਾਂ ਦੀਆਂ ਵੋਟਾਂ ਪਾਈਆਂ, ਫੌਜੀਆਂ ਦੀਆਂ ਵੋਟਾਂ ਪਾਈਆਂ, ਕੁਛ ਇਸ ਤਰੀਕੇ ਦੇ ਨਾਲ। ਉਹਦੇ ਵਿੱਚ ਰਵਨੀਤ ਬਿੱਟੂ ਆ ਜਿਹੜੇ ਲੁਧਿਆਣੇ ਤੋਂ ਅੱਗੇ, ਸੁਸ਼ੀਲ ਕੁਮਾਰ ਰਿੰਕੂ jalandhar ਤੋਂ ਅੱਗੇ ਤੇ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਅੱਗੇ, ਸਰਬਜੀਤ ਸਿੰਘ ਪੋਸਟਲ ਬੈਲਟ ਦੀਆਂ ਗਿਣਤਾ ਗਿਣਤੀ ਦੇ ਵਿੱਚ ਤੇ ਉਹ ਫਰੀਦਕੋਟ ਤੋਂ ਅੱਗੇ। ਇਹ ਸ਼ੁਰੂਆਤੀ ਰੁਝਾਨ ਆ ਜਿਹੜੇ ਪਹਿਲੇ ਕੁਝ ਮਿੰਟਾਂ ਦੇ, ਕਿਉਂਕਿ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਜੀ ਸਵੇਰੇ ਅੱਠ ਵਜੇ, ਪਰ ਇਹ ਰੁਝਾਨ ਆ ਜਿਹੜੇ ਉਹ ਕਦੋਂ ਬਦਲ ਜਾਣ ਤੇ ਜਾਂ ਇਵੇਂ ਹੀ ਰਹਿਣਗੇ, ਇਹ ਆਉਂਦੇ ਕੁਝ ਕੁ ਮਿੰਟਾਂ ਦੇ ਵਿੱਚ ਪਤਾ ਲੱਗ ਜਾਣਾ। ਭਾਰਤੀ ਸਮੇਂ ਮੁਤਾਬਕ ਦੁਪਹਿਰੇ ਇੱਕ ਵਜੇ ਇਹ ਗੱਲ ਕਲੀਅਰ ਹੋ ਜਾਣੀ ਆ ਕਿ ਭਾਈ ਕੌਣ ਜਿੱਤ ਗਿਆ ਤੇ ਕੌਣ ਹਾਰ ਗਿਆ, ਕਿਹਦੀ ਝੋਲੀ 'ਚ ਕਿੰਨੇ ਦਾਣੇ ਪਏ ਤੇ ਕਿਹਦੀ ਝੋਲੀ ਵਿਚਲੇ ਦਾਣੇ ਖਿਸਕ ਗਏ। ਪਰ ਹਾਂ, ਜਿਵੇਂ ਕਿ ਸ਼ੁਰੂਆਤੀ ਰੁਝਾਨ ਹੀ ਆ ਗਏ ਆ, ਇਹ ਬਿਲਕੁਲ ਐਗਜ਼ਿਟ ਪੋਲ ਦੇ ਨਤੀਜਿਆਂ ਨਾਲ ਮਿਲਦੇ ਜੁਲਦੇ ਆਏ ਆ। ਐਗਜ਼ਿਟ ਪੋਲ ਦੇ ਨੱਬੇ ਫੀਸਦੀ ਨਤੀਜਿਆਂ ਨੇ ਇਹ ਗੱਲ ਕਹੀ ਸੀ ਕਿ India ਗੱਠਜੋੜ ਦੂਜੇ ਨੰਬਰ ਤੇ ਰਹੂਗਾ ਤੇ ਐਨਡੀਏ ਗੱਠਜੋੜ ਦੀ ਸਰਕਾਰ ਬਣਨੀ ਆ। ਸੋ ਦੇਖੋ, ਢਾਈ ਸੌ ਦੇ ਨਾਲ ਜੇਕਰ ਅੱਗੇ ਚੱਲ ਰਿਹਾ India ਗੱਠਜੋੜ, ਤੇ ਮੈਨੂੰ ਲੱਗਦਾ ਨਹੀਂ ਜੀ ਕਿ ਇਹਦੇ ਵਿੱਚ ਫਰਕ ਬਹੁਤਾ ਪਊਗਾ, ਕਿਉਂਕਿ ਮੈਨੂੰ ਲੱਗਦਾ ਜੀ ਕਿ India ਗੱਠਜੋੜ ਦੀ ਸਰਕਾਰ ਬਣਨ ਦੀ ਸੰਭਾਵਨਾ ਨਹੀਂ ਆ ਤੇ ਐਨਡੀਏ ਗੱਠਜੋੜ ਤੀਜੀ ਵਾਰ ਸੱਤਾ ਦੇ ਵਿੱਚ ਆ ਜਾਣਾ, ਜਿਵੇਂ ਕਿ ਪਹਿਲੇ ਨਤੀਜੇ ਸਾਹਮਣੇ ਆ ਰਹੇ ਆ। ਬਾਕੀ ਸਮਾਂ ਦੱਸ ਦੂਗਾ। ਪੰਜ ਸੌ ਤੇ ਤਰਤਾਲੀ ਸੀਟਾਂ ਜਿਹੜੀਆਂ ਉਹ ਲੋਕ ਸਭਾ ਦੀਆਂ, ਪੰਜ ਸੌ ਬਤਾਲੀਆਂ ਦੇ ਉੱਤੇ ਵੋਟਾਂ ਪਈਆਂ, ਚਾਰ ਸੌ ਗਿਆਰਾਂ ਦੇ ਰੁਝਾਨ ਆ ਜਿਹੜੇ ਉਹ ਆਉਣੇ ਸ਼ੁਰੂ ਹੋ ਗਏ ਆ ਤੇ ਐਨਡੀਏ ਗੱਠਜੋੜ ਆ ਜਿਹੜਾ ਉਹ ਦੋ ਸੌ ਤੇ ਪੰਜਾਹ ਸੀਟਾਂ ਦੇ ਉੱਤੇ ਅੱਗੇ ਸੀ ਸ਼ੁਰੂਆਤੀ ਰੁਝਾਨ ਦੇ ਵਿੱਚ ਤੇ ਡੇਢ ਸੌ ਦੇ ਉੱਤੇ India ਗੱਠਜੋੜ। ਸੋ ਜਿਵੇਂ ਜਿਵੇਂ ਕੋਈ ਜਾਣਕਾਰੀ ਹੋਰ ਆਉਂਦੀ ਆ ਉਹ ਅਸੀਂ SadeAala ਦੇ ਪਰਿਵਾਰਕ ਜੀਆਂ ਦੇ ਨਾਲ ਸਾਂਝੀ ਕਰਦੇ ਰਵਾਂਗੇ। ਪਰ ਇਹ ਹੈ ਜੀ ਕਿ ਅੱਜ ਦੇਸ਼ ਦੀ ਕਿਸਮਤ ਦਾ ਫੈਸਲਾ ਹੋਣਾ, ਵੇਹਨੇ ਭਾਈ ਕੀ ਬਣਦਾ। ਹੁਣ ਜਿਵੇਂ ਸ਼ੁਰੂ ਸ਼ੁਰੂ ਦੇ ਵਿੱਚ ਕਾਂਗਰਸ ਪੰਜ ਸੀਟਾਂ ਦੇ ਉੱਤੇ, BJP ਤਿੰਨ ਸੀਟਾਂ ਦੇ ਉੱਤੇ Punjab 'ਚ ਤੇ ਆਮ ਆਦਮੀ ਪਾਰਟੀ ਇੱਕ ਸੀਟ ਦੇ ਉੱਤੇ Punjab 'ਚ। jalandhar ਤੋਂ ਚਰਨਜੀਤ ਸਿੰਘ ਚੰਨੀ ਅੱਗੇ ਹੋ ਗਿਆ। ਜਦੋਂ ਤੱਕ ਹੁਣ ਆਪਾਂ ਗੱਲਾਂ ਦੀ ਸਾਂਝ ਪਾ ਰਹੇ ਆ, ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਕਿ ਭਾਈ ਸੁਸ਼ੀਲ ਕੁਮਾਰ ਰਿੰਕੂ ਅੱਗੇ ਆ, ਤੇ ਪਰ ਹੁਣ ਨਾਲ ਦੀ ਨਾਲ ਜਾਣਕਾਰੀ ਮਿਲ ਗਈ ਜੀ ਕਿ jalandhar ਤੋਂ ਚੰਨੀ ਹੋਰੀ ਅੱਗੇ ਆ। ਸੋ ਆਹ ਜਾਣਕਾਰੀਆਂ ਜਦੋਂ ਤੱਕ ਸਾਡੇ ਪਰਿਵਾਰਕ ਮੈਂਬਰ ਸੁਣਦੇ ਰਹਿਣਗੇ ਰੇਡੀਓ, ਉਦੋਂ ਤੱਕ ਬੜਾ ਕੁਝ ਬਦਲ ਜਾਣਾ ਹੈ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਅਜੇ ਤਾਂ ਬਹੁਤ ਕੁਝ ਬਦਲੂਗਾ। ਉਧਰ ਵੱਖ-ਵੱਖ ਉਮੀਦਵਾਰਾਂ ਦੇ ਸਮਰਥਕਾਂ ਦੇ ਵੱਲੋਂ ਦਾਅਵੇ ਜਾਰੀ ਕੀਤੇ ਗਏ ਨੇ ਜੀ, ਕੋਈ ਕਹਿੰਦਾ ਵੀ ਸਾਡੇ ਵਾਲਾ ਜਿੱਤੂ, ਕੋਈ ਕਹਿੰਦਾ ਸਾਡੇ ਵਾਲਾ ਜਿੱਤੂ।
ਦੇਖੋ ਜੀ, ਇਹ ਗੱਲ ਸੱਚੀ ਆ ਕਿ ਦਾਅਵੇ ਬਹੁਤ ਵੱਡੇ ਹੋਏ ਆ, ਸ਼ਰਤਾਂ ਬਹੁਤ ਵੱਡੀਆਂ ਲੱਗੀਆਂ ਤੇ ਲੜਾਈਆਂ ਬਹੁਤ ਵੱਡੀਆਂ ਹੋਈਆਂ। ਐਤਕੀ ਲੋਕਾਂ ਨੇ ਆਪਾ ਗਵਾਊ ਲੜਾਈਆਂ ਵੀ ਕੀਤੀਆਂ, ਸੋਸ਼ਲ ਮੀਡੀਆ ਤੇ ਜੰਗ ਵੱਧ ਲੜੀ ਆ, ਗਾਲਾਂ ਦੁੱਪੜ ਬਹੁਤ ਚੱਲਿਆ, ਮੰਦਾ ਚੰਗਾ ਇੱਕ ਦੂਜੇ ਨੂੰ ਬਹੁਤ ਬੋਲੀ ਗਏ ਆ। ਇੱਦਾਂ ਦੀਆਂ ਗੱਲਾਂ ਕਰਨੀਆਂ ਤਾਂ ਨਹੀਂ ਚਾਹੀਦੀਆਂ। ਆਪਾਂ ਹਮੇਸ਼ਾ ਹੀ ਇਹ ਗੱਲ ਕਹਿੰਦੇ ਹੁੰਦੇ ਆ ਕਿ ਭਾਈ ਲੜਨਾ ਕਿਹੜੀ ਗੱਲੋਂ ਆ, ਪਰ ਇਹ ਲੋਕ ਆ, ਲੋਕਾਂ ਨੂੰ ਚਾਅ ਬਹੁਤ ਹੁੰਦਾ, ਲੋਕ ਭਿੜਨ ਦੇ ਵਿੱਚ ਮਾਣ ਮਹਿਸੂਸ ਕਰਦੇ ਆ। ਸੋ ਅੱਜ ਪਤਾ ਲੱਗ ਜੂਗਾ ਜੀ ਕਿ ਕੌਣ ਕਿੰਨੇ ਪਾਣੀ ਦੇ ਵਿੱਚ ਆ। ਇੱਕ ਵਜੇ ਤੱਕ, ਜਿਵੇਂ ਮੈਂ ਤੁਹਾਨੂੰ ਗੱਲ ਕਹੀ ਹੈ, ਦੁਪਹਿਰੇ ਇੱਕ ਵਜੇ ਤੱਕ, ਆਪਾਂ ਨੌ ਵਜੇ ਜੇਕਰ ਵੋਟਾਂ ਦੀ ਜਾਣਕਾਰੀ ਇਹ ਸਾਂਝੀ ਕਰ ਰਹੇ ਆ। ਇਹ ਦੇਖੋ, ਆਪਾਂ ਮੁਕੰਮਲ ਜਾਣਕਾਰੀ ਤਾਂ ਨਹੀਂ ਇਹਨੂੰ ਕਹਿੰਦੇ ਕਿਉਂਕਿ ਇਹ ਸ਼ੁਰੂਆਤੀ ਜਾਣਕਾਰੀ ਹੈ। ਇਹ ਹੁਣ ਤੋਂ ਚਾਰ ਘੰਟਿਆਂ ਬਾਅਦ ਮੁਕੰਮਲ ਹੋ ਜਾਣੀ ਹੈ। ਚਾਰ ਘੰਟਿਆਂ ਦੇ ਵਿੱਚ ਬੜਾ ਕੁਝ ਬਦਲ ਜਾਣਾ। ਤੇ ਦੂਜੀ ਗੱਲ ਇਹ ਜੀ ਕਿ ਲੋਕਾਂ ਨੇ ਤਾਂ ਆਪਦੇ ਕੀੜੇ ਕੱਢੇ ਐਤਕੀ। ਸੋਸ਼ਲ ਮੀਡੀਆ ਦੇ ਉੱਤੇ ਲੋਕ ਲੜੀ ਗਏ ਆ, ਉੱਦਾਂ ਲੋਕ ਸ਼ਰਤਾਂ ਲਾਈ ਗਏ ਆ, ਇੱਕ ਦੂਜੇ ਨੂੰ ਮੰਦਾ ਚੰਗਾ ਕਹੀ ਗਏ ਆ। ਪਰ ਗੱਲ ਇਹ ਆ ਕਿ ਫੈਸਲੇ ਦੀ ਘੜੀ ਆ, ਦੇਸ਼ ਦੀ ਸਰਕਾਰ ਦੇ ਬਾਰੇ ਅੱਜ ਦੁਪਹਿਰ ਤੱਕ ਪਤਾ ਲੱਗ ਜਾਣਾ ਵੀ ਭਾਈ ਕਿੱਥੋਂ ਕੀ ਬਣਿਆ ਤੇ ਕਿੱਥੋਂ ਕੀ ਨਹੀਂ ਬਣਿਆ, ਕੌਣ ਕਿੰਨੇ ਪਾਣੀ ਦੇ ਵਿੱਚ ਸੀ ਤੇ ਕੌਣ ਕਿੰਨੇ ਪਾਣੀ ਦੇ ਵਿੱਚ ਨਹੀਂ ਆ, ਇਹਦੇ ਬਾਰੇ ਕਲੀਅਰ ਹੋ ਜਾਣਾ। ਸੰਗਰੂਰ ਦੇ ਵਿੱਚ ਵੀ ਇਸ ਵੇਲੇ ਵੋਟਾਂ ਦੀ ਗਿਣਤੀ ਜਾਰੀ ਹੈ। ਨੌ ਵਜੇ ਤੱਕ ਜਿਹੜੀ ਜਾਣਕਾਰੀ ਆ ਉਹਦੇ ਵਿੱਚ ਮੀਤ ਹੇਅਰ ਤੇ ਸੁਖਪਾਲ ਸਿੰਘ ਖਹਿਰਾ ਦੇ ਵਿੱਚ ਫਸਵਾਂ ਮੁਕਾਬਲਾ ਚੱਲ ਰਿਹਾ। ਜਿਹੜੀ ਜਾਣਕਾਰੀ ਨੌ ਵਜੇ ਤੱਕ ਦੀ ਆ, ਇਹਦੇ ਵਿੱਚ ਚੰਡੀਗੜ੍ਹ ਦੀ ਜਿਹੜੀ ਸੀਟ ਆ, ਜਿੱਥੇ ਮਨੀਸ਼ ਤਿਵਾੜੀ ਕਾਂਗਰਸ ਦੇ ਤੇ ਸੰਜੇ ਟੰਡਨ BJP ਦੇ ਆਗੂ ਆ, ਇਹਨਾਂ ਦੇ ਵਿੱਚ ਬਹੁਤ ਕਾਂਟੇ ਦੀ ਟੱਕਰ ਚੱਲ ਰਹੀ ਆ। ਸੋ ਵੇਹਨੇ ਭਾਈ ਕਿਹੜੇ ਪਾਸੇ ਨੂੰ ਗੱਲ ਜਾਂਦੀ ਹੈ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਉਧਰ ਜਿਹੜੀ ਘੱਟ ਪਰਸੈਂਟੇਜ ਦਰਜ ਕੀਤੀ ਗਈ ਹੈ ਵੋਟਾਂ ਦੀ ਪਿਛਲੇ ਵਾਰ ਦੇ ਮੁਕਾਬਲੇ, ਉਹਦੇ ਵੀ ਕਈ ਸਾਰੇ ਅਰਥ ਜਿਹੜੇ ਉਹ ਕੱਢੇ ਜਾ ਰਹੇ ਨੇ ਜੀ।
ਹਾਂ ਬਿਲਕੁਲ ਜੀ, ਦੇਖੋ ਉਹਦੇ ਅਰਥ ਬਹੁਤ ਸਾਰੇ ਕੱਢੇ ਜਾ ਰਹੇ ਆ। ਉਹਦਾ ਕਾਰਨ ਇਹ ਆ ਕਿ ਸਾਡੇ ਸੂਬੇ ਦੇ ਵਿੱਚ ਤੇ ਕੁੱਲ ਦੇਸ਼ ਦੇ ਵਿੱਚ ਹੀ ਮੈਂ ਇਹ ਗੱਲ ਕਹਿਣਾ, ਨੇਤਾਵਾਂ ਨੇ ਆਪਣੀ ਬੇਭਰੋਸਗੀ ਵਧਾ ਲਈ ਹੈ। ਨੇਤਾਵਾਂ ਦੇ ਉੱਤੇ ਭਰੋਸਾ ਕਰਨ ਨੂੰ ਚਿੱਤ ਨਹੀਂ ਕਰਦਾ, ਨੇਤਾਵਾਂ ਦੇ ਉੱਤੇ ਯਕੀਨ ਕਰਨ ਨੂੰ ਲੋਕਾਂ ਦਾ ਮਨ ਨਹੀਂ ਮੰਨਦਾ। ਲੋਕ ਇਹ ਗੱਲ ਕਹਿੰਦੇ ਆ ਵੀ ਯਾਰ ਇਹਨਾਂ ਦੇ ਉੱਤੇ ਯਕੀਨ ਕਿਉਂ ਕਰੀਏ, ਇਹਨਾਂ ਦੇ ਉੱਤੇ ਯਕੀਨ ਕਿਹੜੀ ਗੱਲੋਂ ਕਰਨਾ, ਇਹਨਾਂ ਦੇ ਉੱਤੇ ਭਰੋਸਾ ਕਿਉਂ ਕਰੀਏ, ਕਿਉਂਕਿ ਇਹਨਾਂ ਦਾ ਪਤਾ ਕੋਈ ਨਹੀਂ ਕਿ ਵੀ ਅਗਲੀ ਵਾਰ ਕਿੱਥੋਂ ਕਿੱਧਰ ਚਲੇ ਜਾਣ। ਲੋਕ ਇਹ ਗੱਲ ਕਹਿੰਦੇ ਆ। ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਐਤਕੀ ਗਰਮੀ ਬਹੁਤ ਸੀ, ਸ਼ਾਇਦ ਗਰਮੀ ਦੇ ਕਰਕੇ ਵੀ ਇਹ ਕੁਛ ਹੋਵੇ। ਦੂਜੀ ਗੱਲ ਇੱਕ ਬੇਭਰੋਸਗੀ ਦਲ ਬਦਲੂਆਂ ਦੇ ਕਰਕੇ ਬਹੁਤ ਪੈਦਾ ਹੋਈ ਆ, ਸ਼ਾਇਦ ਉਹਦੇ ਕਰਕੇ ਵੀ ਹੋਵੇ। ਸੋ ਇਹ ਜਾਣਕਾਰੀਆਂ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਐਤਕੀ ਲੋਕਾਂ ਨੇ Punjab ਦੇ ਵਿੱਚ ਸਾਢੇ ਤਿੰਨ ਪਰਸੈਂਟ ਵੋਟਾਂ ਘੱਟ ਪਾਈਆਂ। ਪਿਛਲੀ ਵਾਰ ਦੀ ਜੇਕਰ ਆਪਾਂ ਵੀਹ ਸੌ ਉੱਨੀ ਦੀ ਗੱਲ ਕਰੀਏ, ਉਹਦੇ ਮੁਕਾਬਲਤਨ ਸਾਢੇ ਤਿੰਨ ਫੀਸਦੀ ਵੋਟਾਂ ਐਤਕੀ ਘੱਟ ਪਈਆਂ। ਜੇਕਰ ਸਾਡੇ ਰਾਜਨੀਤਿਕ ਲੋਕਾਂ ਨੇ ਲੱਛਣ ਆਪਣੇ ਇਹੀ ਜਾਰੀ ਰੱਖੇ, ਜੇਕਰ ਸਾਡੇ ਰਾਜਨੀਤਿਕ ਲੋਕਾਂ ਨੇ ਇਹੀ ਸਾਰਾ ਕੁਝ ਕੀਤਾ, ਤੇ ਫਿਰ ਭਾਈ ਕੁਝ ਵੀ ਹੋ ਸਕਦਾ। ਆਉਂਦੇ ਸਮੇਂ 'ਚ ਹੋ ਸਕਦਾ ਵੀ ਦਸ ਪਰਸੈਂਟ ਵੋਟਾਂ ਘੱਟ ਪੈਣ ਲੱਗ ਜਾਣ। ਸੋ ਇਹ ਲੋਕਾਂ ਦੇ ਉੱਤੇ ਨਿਰਭਰ ਕਰਦੀ ਗੱਲ ਹੈ ਵੀ ਉਹ ਰਾਜਨੀਤਿਕ ਲੋਕਾਂ ਦੇ ਪ੍ਰਤੀ ਮਨ ਦੇ ਵਿੱਚ ਕਿਹੜੀ ਥਾਂ ਰੱਖਦੇ ਆ। ਆ ਮੇਰਾ ਤਾਂ ਹੁਣ ਮੋਬਾਈਲ ਭਰਿਆ ਪਿਆ, ਅੱਜ ਕਦੇ ਖਬਰ ਆ ਜਾਂਦੀ ਜੀ ਕਿ ਭਾਈ ਅੰਮ੍ਰਿਤਪਾਲ ਸਿੰਘ ਪੰਜ ਹਜ਼ਾਰ ਚਾਲੀ ਵੋਟਾਂ ਦੇ ਫਰਕ ਨਾਲ ਅੱਗੇ ਆ। ਆ ਮੀਤ ਹੇਰ ਸੰਗਰੂਰ ਤੋਂ ਕਹਿੰਦੇ ਪਿੱਛੇ ਰਹਿ ਗਏ, ਸਿਮਰਨਜੀਤ ਮਾਨ ਦਾ ਪਲੜਾ ਭਾਰੀ ਹੋ ਗਿਆ। ਉਹ ਜਿਵੇਂ ਸਵੇਰੇ ਸਵੇਰੇ ਉੱਠਦੇ ਆ ਨਾ ਤੇ ਸੋਨੇ ਦੇ ਭਾਅ ਬਾਰੇ ਜਾਣਕਾਰੀ ਮਿਲਦੀ ਆ ਜਾਂ ਸ਼ੇਅਰ ਮਾਰਕੀਟ ਬਾਰੇ ਜਾਣਕਾਰੀ ਮਿਲਦੀ ਆ, ਅੱਜ ਪੂਰੇ ਦਾ ਪੂਰਾ ਦਿਨ ਇਸੇ ਗੱਲ ਦੇ ਲੇਖੇ ਜੋਖੇ ਦੇ ਵਿੱਚ ਰਹਿਣਾ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਖੈਰ ਸ਼ੀਤਲ ਅੰਗੁਰਾਲ ਦੀ ਗੱਲ ਕਰਦੇ ਹਾਂ ਜੀ, ਕਹਿੰਦੇ ਅਸਤੀਫਾ ਮਨਜ਼ੂਰ ਹੋ ਗਿਆ ਜੀ, ਇਹ ਤਾਂ ਬੜੇ ਟਵਿਸਟ ਆਏ ਨੇ ਇਸ ਮਾਮਲੇ ਦੇ ਵਿੱਚ।
ਹਾਂ ਬਿਲਕੁਲ ਜੀ, ਦੇਖੋ ਸ਼ੀਤਲ ਅੰਗੁਰਾਲ ਹੋਰੀ ਜਾਂ ਤਾਂ ਆਪਾਂ ਇਹ ਗੱਲ ਕਹਿ ਦਈਏ ਵੀ ਕਾਹਲੀ ਬਹੁਤ ਕਰਦੇ ਆ, ਜਾਂ ਆਪਾਂ ਇਹ ਗੱਲ ਕਹਿ ਦਈਏ ਵੀ ਭਾਈ ਸ਼ੀਤਲ ਅੰਗੁਰਾਲ ਨੂੰ ਗੱਲ ਸਮਝਣ ਦਾ ਝੱਜ ਨਹੀਂ ਹੈ। ਹੁਣ ਇਹ ਦੇਖੋ ਸਭ ਦੇ ਆਪੋ ਆਪਣੇ ਵਿਚਾਰ ਆ। ਆ ਮੈਂ ਤੁਹਾਨੂੰ ਇੱਕ ਜਾਣਕਾਰੀ ਨਾਲ ਨਾਲ ਹੋਰ ਦੇ ਦਿਆਂ ਵੀ ਇਹ ਜਦੋਂ ਰਿਕਾਰਡ ਹੋ ਰਹੀਆਂ ਗੱਲਾਂ ਆਪਣੀਆਂ, ਉਸੇ ਵੇਲੇ ਜਾਣਕਾਰੀ ਕਿਵੇਂ ਬਦਲ ਰਹੀ ਹੈ। ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਅੱਗੇ ਨਿਕਲ ਗਏ, ਬਿੱਟੂ ਪਿੱਛੇ ਚੱਲ ਗਏ। ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਠਿੰਡੇ ਤੋਂ ਇਹ ਅੱਗੇ ਨਿਕਲ ਗਏ। ਸ਼੍ਰੋਮਣੀ ਅਕਾਲੀ ਦਲ ਦੀ ਹਰਸਿਮਰਤ ਕੌਰ ਬਾਦਲ ਪਿੱਛੇ ਆ, jalandhar ਤੋਂ ਚੰਨੀ ਅੱਗੇ ਆ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਅੱਗੇ ਆ, ਚੰਡੀਗੜ੍ਹ ਤੋਂ ਕਾਂਗਰਸ ਅੱਗੇ ਆ। ਤਿੰਨ ਸੀਟਾਂ ਦੇ ਉੱਤੇ Punjab ਦੇ ਵਿੱਚ ਭਾਜਪਾ ਅੱਗੇ ਹੋ ਗਈ ਆ। ਸੋ ਵੇਹਨੇ ਆ ਭਾਈ, ਆਹ ਤਾਂ ਕੋਈ ਜਾਣਕਾਰੀ ਦੋ ਮਿੰਟ ਪਹਿਲਾਂ ਦੀ ਆ, ਕੋਈ ਚਾਰ ਮਿੰਟ ਪਹਿਲਾਂ ਦੀ, ਕੋਈ ਛੇ ਮਿੰਟ ਪਹਿਲਾਂ ਦੀ, ਇੱਦਾਂ ਦੀ ਜਾਣਕਾਰੀ ਆ। ਇਹ ਮੁਕੰਮਲ ਜਾਣਕਾਰੀ ਨਹੀਂ ਆ, ਇਹਦੇ ਵਿੱਚ ਬਹੁਤ ਸਾਰੇ ਉਤਰਾਅ ਚੜ੍ਹਾਅ ਆਉਣੇ ਆ। ਪਰ ਸ਼ੀਤਲ ਅੰਗੁਰਾਲ ਦੀ ਜਦੋਂ ਅਸੀਂ ਗੱਲ ਕਰਦੇ ਆ ਤਾਂ ਸ਼ੀਤਲ ਅੰਗੁਰਾਲ ਨੇ ਕਾਹਲੀ ਵਰਤੀ। ਆਪਾਂ ਜਾਣਦੇ ਆ ਕਿ ਸ਼ੀਤਲ ਅੰਗੁਰਾਲ ਨੇ ਤੇ ਸੁਸ਼ੀਲ ਕੁਮਾਰ ਰਿੰਕੂ ਨੇ ਦੋਵਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਛੱਡ ਕੇ ਤੇ BJP ਜੁਆਇਨ ਕਰ ਲਈ। ਦੋਵਾਂ ਨੇ ਜਦੋਂ ਜੁਆਇਨ ਕੀਤੀ BJP, ਕਿਉਂਕਿ ਰਿੰਕੂ ਨੇ ਤਾਂ ਆਮ ਆਦਮੀ ਪਾਰਟੀ ਦੀ ਟਿਕਟ ਛੱਡਤੀ ਤੇ ਵਿਧਾਇਕੀ ਤੋਂ ਅਸਤੀਫਾ ਦਿੱਤਾ ਜੀ ਇੱਧਰ ਸ਼ੀਤਲ ਅੰਗੁਰਾਲ ਨੇ, ਤੇ ਦੋਵੇਂ ਜਾਣੇ ਕਹਿੰਦੇ ਜੀ ਕਿ ਇਸ ਦਾ ਵਿਕਾਸ ਦੀ ਖਾਤਰ ਇੱਧਰਲੇ ਪਾਸੇ ਆਏ ਆ। ਰਿੰਕੂ ਨੂੰ BJP ਨੇ ਟਿਕਟ ਦਿੱਤੀ ਤੇ ਫਿਰ ਉਸ ਤੋਂ ਬਾਅਦ ਦੋ ਦਿਨ ਪਹਿਲਾਂ ਸ਼ੀਤਲ ਅੰਗੁਰਾਲ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਚਿੱਠੀ ਲਿਖਦੇ ਆ। ਉਹਦੇ ਵਿੱਚ ਇਹ ਗੱਲ ਕਹਿੰਦੇ ਆ ਕਿ ਮੇਰਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ, ਕਿਉਂਕਿ ਮੈਂ ਚੋਣ ਲੜਨ ਦੇ ਹੱਕ ਦੇ ਵਿੱਚ ਨਹੀਂ, ਜਾਂ ਮੈਂ ਚਾਹੁੰਦਾ ਨਹੀਂ ਕਿ ਚੋਣ ਹੋਵੇ। ਉਹ ਕਹਿੰਦਾ ਜੀ ਕਿ ਲੋਕਾਂ ਦੇ ਉੱਤੇ ਆਰਥਿਕ ਬੋਝ ਪੈਂਦਾ ਤੇ ਮੈਂ ਨਹੀਂ ਚਾਹੁੰਦਾ ਵੀ ਲੋਕਾਂ ਦੇ ਉੱਤੇ ਇਦਾਂ ਦਾ ਬੋਝ ਪਵੇ। ਪਰ ਜਦੋਂ ਉਹਨੇ ਕੱਲ੍ਹ ਜਾ ਕੇ ਦੇਖਿਆ, ਵਿਧਾਨ ਸਭਾ ਦੇ ਵਿੱਚ ਜਾ ਕੇ ਮਿਲਿਆ ਤੇ ਸਪੀਕਰ ਸਾਹਿਬ ਮਿਲੇ ਨਹੀਂ, ਉਹ ਕਹਿੰਦੇ ਜੀ ਗਿਆਰਾਂ ਜੂਨ ਨੂੰ ਗਿਆਰਾਂ ਵਜੇ ਆਇਓ ਸਵੇਰੇ। ਪਰ ਹੁਣ ਜਾਣਕਾਰੀ ਉੱਡ ਕੇ ਸਾਹਮਣੇ ਆ ਗਈ ਜੀ ਕਿ ਅਸਤੀਫਾ ਤਾਂ ਤੀਹ ਜੂਨ ਨੂੰ ਹੀ ਮਨਜ਼ੂਰ ਹੋ ਗਿਆ ਤੇ ਉਹ ਹੁਣ ਸਾਬਕਾ ਵਿਧਾਇਕ ਹੋ ਗਏ ਆ, ਯਾਨੀ ਕਿ jalandhar ਦੀ ਸ਼ੀਤਲ ਅੰਗੁਰਾਲ ਵਾਲੀ ਸੀਟ ਖਾਲੀ ਹੋ ਗਈ ਆ। ਸ਼ੀਤਲ ਅੰਗੁਰਾਲ ਇਹ ਗੱਲ ਕਹਿੰਦੇ ਵੀ ਭਾਈ ਇਹ ਤਾਂ ਸਿਆਸਤ ਕੀਤੀ ਗਈ ਆ, ਰਾਜਕੁਮਾਰ ਚੱਬੇਵਾਲ ਨੇ ਵੀ ਤਾਂ ਅਸਤੀਫਾ ਦਿੱਤਾ ਹੀ ਆ, ਉਹਦਾ ਤਾਂ ਮਨਜ਼ੂਰ ਨਹੀਂ ਕੀਤਾ ਗਿਆ ਤੇ ਮੇਰਾ ਅਸਤੀਫਾ ਕਿਉਂ ਮਨਜ਼ੂਰ ਕਰ ਲਿਆ ਗਿਆ, ਮੈਂ ਤਾਂ ਜਾਊਂਗਾ ਜੀ ਹਾਈ ਕੋਰਟ। ਹੁਣ ਉਹਨੇ ਆਹ ਗੱਲ ਕਹਿਣੀ ਸ਼ੁਰੂ ਕਰਤੀ ਆ। ਤੇ ਜਦੋਂ ਅੰਗੁਰਾਲ ਸਾਹਿਬ ਇਹ ਗੱਲ ਕਹਿੰਦੇ ਆ ਕਿ ਭਾਈ ਇਹ ਤਾਂ ਲੋਕਾਂ ਦੇ ਉੱਤੇ ਬੋਝ ਪਊਗਾ, ਮੈਂ ਤਾਂ ਚਾਹੁੰਦਾ ਕਿ ਮੈਂ ਅਸਤੀਫਾ ਵਾਪਸ ਲੈ ਲਾਂ, ਤੇ ਜਦੋਂ ਭਾਈ ਆਪਾਂ ਪਹਿਲਾਂ ਅਸਤੀਫਾ ਦਿੱਤਾ ਸੀ ਤੇ ਉਦੋਂ ਪਕੌੜੀਆਂ ਦੇ ਵੱਟੇ ਵੋਟਾਂ ਪੈਂਦੀਆਂ ਸੀ, ਉਦੋਂ ਵੀ ਤਾਂ ਬੋਝ ਪੈਣਾ ਹੀ ਸੀ। ਸੋ ਇਹ ਸਾਡੇ ਸੂਬੇ ਦੀ ਰਾਜਨੀਤੀ ਦੇ ਵਿੱਚ ਕੁਝ ਕੁ ਨਵੇਂ ਚਿਹਰੇ ਆਏ ਆ ਜਿਹੜੇ ਉਹਨਾਂ ਦੇ ਵੱਲੋਂ ਕਾਹਲੀ ਬਹੁਤ ਕੀਤੀ ਜਾਂਦੀ ਹੈ ਤੇ ਜਿਹਦੇ ਕਰਕੇ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਇਹਦੇ ਨਾਲ ਹੀ ਹਿਮਾਚਲ ਦੀ ਗੱਲ ਵੀ ਕਰ ਲਈਏ ਜੀ। ਹਿਮਾਚਲ ਦੇ ਤਿੰਨ ਵਿਧਾਇਕਾਂ ਦੇ ਅਸਤੀਫੇ ਮਨਜ਼ੂਰ ਹੋਏ ਨੇ ਜੀ, ਕਿਹੜੇ ਕਿਹੜੇ ਵਿਧਾਇਕ ਨੇ ਇਹ?
ਦੇਖੋ ਜੀ, ਹਿਮਾਚਲ ਪ੍ਰਦੇਸ਼ ਦੀ ਜਿਹੜੀ ਨਾ ਉਹ ਰਾਜਨੀਤੀ, ਉਹਦੇ ਵਿੱਚ ਬੜੀਆਂ ਵੱਡੀਆਂ ਤਬਦੀਲੀਆਂ ਆਈਆਂ, ਬੜੇ ਵੱਡੇ ਰੌਲੇ ਰੱਪੇ ਆਏ ਸਾਹਮਣੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਤਿੰਨ ਆਜ਼ਾਦ ਵਿਧਾਇਕਾਂ ਨੇ BJP ਦਾ ਸਮਰਥਨ ਕਰਤਾ ਸੀਗਾ ਤੇ ਉਹ ਤਿੰਨ ਆਜ਼ਾਦ ਵਿਧਾਇਕਾਂ ਦੇ ਅਸਤੀਫੇ ਜਿਹੜੇ ਉੱਥੋਂ ਦੇ ਸਪੀਕਰ ਦੇ ਵੱਲੋਂ ਮਨਜ਼ੂਰ ਕਰ ਲਏ ਗਏ ਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਸੁਖਵਿੰਦਰ ਸੁੱਖੂ ਦੀ ਕਾਂਗਰਸ ਦੀ ਸਰਕਾਰ ਆ ਤੇ ਉਹ ਜਿਹੜੇ ਹੁਣ ਤਿੰਨ ਵਿਧਾਇਕਾਂ ਦੇ ਅਸਤੀਫੇ ਮਨਜ਼ੂਰ ਹੋ ਗਏ, ਇਹਦਾ ਮਤਲਬ ਇਹ ਆ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਹੁਣ ਜ਼ਿਮਨੀ ਚੋਣ ਹੋਊਗੀ। ਅੱਜ Punjab ਦੇ ਵਿੱਚ ਕਈ ਸੀਟਾਂ ਖਾਲੀ ਹੋ ਜਾਣੀਆਂ, ਇਹ ਗੱਲ ਕਲੀਅਰ ਆ। ਅੱਜ Punjab ਦੇ ਵਿੱਚ ਕਈ ਸੀਟਾਂ ਖਾਲੀ ਹੋ ਜਾਣੀਆਂ। ਪੰਜ ਤਾਂ ਇਸ ਵੇਲੇ ਮੰਤਰੀ ਹੀ ਚੋਣ ਲੜ ਰਹੇ ਆ, ਉਹਦੇ ਵਿੱਚੋਂ ਦੋ ਜਿੱਤਦੇ ਆ, ਇੱਕ ਜਿੱਤਦਾ, ਤਿੰਨ ਜਿੱਤਦਾ, ਕੋਈ ਨਾ ਕੋਈ ਤਾਂ ਜਿੱਤੂਗਾ ਹੀ, ਉਹ ਸੀਟ ਖਾਲੀ ਹੋ ਜਾਣੀ ਆ। Punjab ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਕਈ ਐਮਐਲਏ ਜਿਹੜੇ ਉਹ ਚੋਣ ਲੜ ਰਹੇ ਆ। ਤੁਸੀਂ ਰਾਜਾ ਵੜਿੰਗ ਦੀ ਗੱਲ ਕਰ ਲਓ, ਇਹ ਗਿੱਦੜਬਾਹੇ ਤੋਂ ਐਮਐਲਏ ਆ, ਜੇ ਇਹ ਜਿੱਤ ਜਾਂਦੇ ਆ ਤਾਂ ਇਹ ਸੀਟ ਖਾਲੀ ਹੋ ਜਾਊਗੀ ਗਿੱਦੜਬਾਹੇ ਵਾਲੀ। ਸੁਖਜਿੰਦਰ ਸਿੰਘ ਰੰਧਾਵਾ ਨੇ ਜਿਹੜੇ ਉਹ ਵੀ ਐਮਪੀ ਦੀ ਚੋਣ ਲੜ ਰਹੇ ਗੁਰਦਾਸਪੁਰ ਤੋਂ, ਜੇ ਉਹ ਜਿੱਤ ਜਾਂਦੇ ਉਹ ਸੀਟ ਖਾਲੀ ਹੋ ਜਾਣੀ ਆ। ਰਾਜਕੁਮਾਰ ਚੱਬੇਵਾਲ ਦੀ ਸੀਟ ਖਾਲੀ ਹੋ ਸਕਦੀ ਹੈ। ਤੇ ਹੋਰ ਵੀ ਕਈ ਜਿਹੜੇ ਕਾਕਾ ਬਰਾੜ ਆ ਜਿਹੜਾ ਮੁਕਤਸਰ ਤੋਂ ਵਿਧਾਇਕ, ਉਹ ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੀ ਚੋਣ ਲੜ ਰਿਹਾ। ਸੋ ਇਸ ਤਰੀਕੇ ਦੇ ਨਾਲ ਇਹ ਮੈਨੂੰ ਲੱਗਦਾ ਜੀ ਕਿ ਅੱਜ ਅੱਧੀ ਦਰਜਨ ਦੇ ਕਰੀਬ ਸੀਟਾਂ Punjab ਦੇ ਵਿੱਚ ਵਿਧਾਨ ਸਭਾ ਦੀਆਂ ਖਾਲੀ ਹੋਣ ਦੀ ਸੰਭਾਵਨਾ ਹੈ। ਬਾਕੀ ਤਾਂ ਚਲੋ ਜਿਵੇਂ ਜਿਵੇਂ ਜਾਣਕਾਰੀ ਮਿਲੀ ਆਪਾਂ ਸਾਂਝੀ ਕਰਦੇ ਰਹਿਣਾ, ਪਰ ਗੱਲ ਇਹ ਅਸ਼ੋਕ ਪਰਾਸ਼ਰ ਪੱਪੀ ਆ ਜਿਹੜਾ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਵਿਧਾਇਕ ਆ ਤੇ ludhiana ਤੋਂ ਆਪ ਦੀ ਚੋਣ ਲੜ ਰਿਹਾ, ਉਹ ਵੀ ਵਿਧਾਇਕ ਆ, ਸੋ ਉਹ ਵੀ ਹੋ ਸਕਦਾ ਸੀਟ, ਕੁਝ ਵੀ ਹੋ ਸਕਦਾ। ਸੋ ਵੇਹਨੇ ਭਾਈ ਕੀ ਬਣਦਾ, ਪਰ ਗੱਲ ਇਹ ਆ ਕੁੱਲ ਮਿਲਾ ਕੇ ਕਿ ਅੱਜ ਕਈ ਸੀਟਾਂ ਖਾਲੀ ਹੋ ਜਾਣੀਆਂ, ਕਈ ਸੀਟਾਂ ਜਿਹੜੀਆਂ ਖਾਲੀ ਹੋਣਗੀਆਂ ਉਹਦੇ ਬਾਰੇ ਲੋਕ ਆਪੋ ਆਪਣੇ ਵਿਚਾਰ ਪੇਸ਼ ਕਰਨਗੇ। ਲੋਕਾਂ ਦੇ ਵੱਖੋ ਵੱਖਰੇ ਵਿਚਾਰ ਆ। ਕਈ ਲੋਕ ਇਹ ਗੱਲ ਕਹਿੰਦੇ ਕਿ SadeAala ਆ ਜਿੱਤੂ, ਕਈ ਲੋਕ ਇਹ ਗੱਲ ਕਹਿੰਦੇ SadeAala ਆ ਜਿੱਤੂ, ਪਤਾ ਨਹੀਂ ਕੌਣ ਜਿੱਤੂ। ਹਾਲੇ ਤੱਕ ਮੈਂ ਨਹੀਂ ਮੰਨਦਾ ਵੀ ਕਾਹਲੀ ਕਰਨੀ ਚਾਹੀਦੀ ਹੈ, ਵੇਹਨੇ ਕੀ ਬਣਦਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਉਧਰ ਫਰੀਦਕੋਟ ਦੇ ਵਿੱਚ ਕਹਿੰਦੇ ਬਾਰਾਂ ਘੰਟੇ ਲੇਟ ਪਹੁੰਚੀਆਂ ਈਵੀਐਮ ਮਸ਼ੀਨਸ, ਉਹਨਾਂ ਨੂੰ ਲੈ ਕੇ ਰੌਲਾ ਬਹੁਤ ਪਿਆ ਜੀ।
ਦੇਖੋ ਜੀ, ਇਹ ਅਸਲ ਦੇ ਵਿੱਚ ਨਾ ਜਦੋਂ ਕਿਤੇ ਵੀ ਵੋਟਾਂ ਪੈ ਹਟਦੀਆਂ ਤੇ ਨਾਲ ਦੀ ਨਾਲ ਉਹਨਾਂ ਮਸ਼ੀਨਾਂ ਨੂੰ ਸੀਲ ਕਰਕੇ ਤੇ ਉਹ ਸੀਟਾਂ ਲੈ ਕੇ ਜਾਣੀਆਂ ਹੁੰਦੀਆਂ ਜੀ, ਜਿਹਨੂੰ ਸਟਰੋਂਗ ਰੂਮ ਕਹਿੰਦੇ ਆ, ਜਿੱਥੇ ਕਿ ਕਈ ਲੇਅਰ ਦੇ ਵਿੱਚ, ਕਈ ਜਿਹੜੀਆਂ ਕਤਾਰਾਂ ਦੇ ਵਿੱਚ, ਕਈ ਪੜਾਵਾਂ ਦੇ ਵਿੱਚ ਸਿਕਿਉਰਿਟੀ ਬਹੁਤ ਸਖਤ ਹੁੰਦੀ ਹੈ। ਸੋ ਇਹ ਹੈ ਜੀ ਕਿ ਇੱਥੇ ਪਤਾ ਲੱਗਾ ਵੀ ਫਰੀਦਕੋਟ ਦੇ ਵਿੱਚ ਕੁਝ ਕੁ ਜਿਹੜੀਆਂ ਸੀਟਾਂ ਨੇ, ਜਿਹੜੀਆਂ VOTING ਮਸ਼ੀਨਾਂ ਨੇ, ਉੱਥੇ ਪਤਾ ਲੱਗਾ ਕਿ ਭਾਈ ਇਹ ਜਿਹੜੀਆਂ ਜਿਹੜੀਆਂ ਮਸ਼ੀਨਾਂ ਇਹ ਸਟਰੋਂਗ ਰੂਮ ਦੇ ਵਿੱਚ ਅੱਠ ਤੋਂ ਲੈ ਕੇ ਦਸ ਘੰਟੇ ਲੇਟ ਗਈਆਂ। ਉਹ ਜਿਹੜੀਆਂ ਹੁਣ ਲੇਟ ਗਈਆਂ ਤੇ ਉਹਦੇ ਕਰਕੇ ਭਾਈ ਹੁਣ ਰੌਲਾ ਪੈ ਗਿਆ। ਉੱਥੇ ਸਰਬਜੀਤ ਸਿੰਘ ਖਾਲਸਾ ਦੇ ਸਮਰਥਕਾਂ ਨੇ ਰੌਲਾ ਪਾਇਆ ਵੀ ਇਹਦਾ ਮਤਲਬ ਇਹ ਹੈ ਕਿ ਇਹਦੇ ਵਿੱਚ ਕੋਈ ਕਥਿਤ ਗੜਬੜੀ ਕੀਤੀ ਹੋਊਗੀ, ਜਿਹੜੀ ਗੜਬੜੀ ਕੀਤੀ ਹੋਊਗੀ ਤੇ ਉਹਦੇ ਕਰਕੇ ਭਾਈ ਕੁਝ ਵੀ ਹੋ ਸਕਦਾ, ਉਹਨਾਂ ਨੇ ਇਹ ਗੱਲ ਕਹੀ ਆ। ਸੋ ਵੇਖਦੇ ਭਾਈ ਕੀ ਬਣਦਾ, ਪਰ ਉੱਥੋਂ ਦੇ ਪੁਲਿਸ ਅਧਿਕਾਰੀਆਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਮਸ਼ੀਨਾਂ ਨੂੰ ਸੀਲ ਕਰਨਾ, ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਜਾਣਾ ਜੀ ਉੱਥੇ ਸਟਰੋਂਗ ਰੂਮ ਤੱਕ, ਉਹਦੇ ਵਿੱਚ ਕਈ ਵਾਰੀ ਸਮਾਂ ਲੱਗ ਜਾਂਦਾ। ਉਹਨਾਂ ਨੇ ਇਸ ਗੱਲ ਤੋਂ ਇਨਕਾਰ ਕੀਤਾ ਵੀ ਇਹਦੇ ਵਿੱਚ ਕੋਈ ਕਥਿਤ ਗੜਬੜੀ ਹੋਈ ਹੋਊਗੀ ਜੀ।
ਜੀ ਟਹਿਣਾ ਸਾਹਿਬ, ਚੋਣ ਕਮਿਸ਼ਨ ਨੇ ਜੈਰਾਮ ਰਮੇਸ਼ ਉਹਨਾਂ ਨੂੰ ਕਿਹਾ ਵੀ ਡੇਢ ਸੌ ਵਲੰਟੀਅਰਸ ਦੇ ਨਾਂ ਦੇਣੇ, ਕੀ ਮਾਮਲਾ ਹੈ ਜੀ ਸਾਰਾ?
ਦੇਖੋ ਜੀ, ਗੱਲ ਇਹ ਹੈ ਕਿ ਚੋਣ ਕਮਿਸ਼ਨ ਦੇ ਵੱਲੋਂ ਨਾ ਜਿਹੜੀ ਗੱਲ ਕਹੀ ਗਈ ਹੈ ਜੈਰਾਮ ਰਮੇਸ਼ ਹੋਰਾਂ ਨੂੰ, ਉਹ ਬਿਲਕੁਲ ਦਰੁਸਤ ਆ। ਜੈਰਾਮ ਰਮੇਸ਼ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਅਮਿਤ ਸ਼ਾਹ ਜਿਹੜੇ Bharat ਦੇ ਗ੍ਰਹਿ ਵਿਭਾਗ ਦੇ ਮੰਤਰੀ ਆ, ਇਹਨਾਂ ਨੇ ਵੋਟਾਂ ਤੋਂ ਬਾਅਦ ਤੇ ਉਹ ਕਹਿੰਦੇ ਜੀ ਕਿ ਫੋਨ ਕੀਤੇ ਡੇਢ ਸੌ ਦੇ ਕਰੀਬ ਅਧਿਕਾਰੀਆਂ ਨੂੰ, ਚੋਣ ਅਧਿਕਾਰੀਆਂ ਨੂੰ, ਤਾਂ ਜੋ ਵੋਟਾਂ ਦੇ ਉੱਤੇ ਅਸਰ ਪੈ ਜੇ, ਦਬਾਅ ਪਾਇਆ, ਦਾਬਾ ਮਾਰਿਆ ਉਹਨਾਂ ਨੂੰ। ਪਰ ਚੋਣ ਕਮਿਸ਼ਨ ਦੇ ਵੱਲੋਂ ਇਹ ਗੱਲ ਕਹੀ ਗਈ ਜੀ ਕਿ ਆਥਣ ਤੱਕ, ਯਾਨੀ ਕਿ ਭਾਰਤੀ ਸਮੇਂ ਦੇ ਮੁਤਾਬਕ ਤਿੰਨ ਤਰੀਕ ਨੂੰ ਸ਼ਾਮ ਤੱਕ ਉਹਨਾਂ ਡੇਢ ਸੌ ਅਧਿਕਾਰੀਆਂ ਦੇ ਨਾਂ ਦਿੱਤੇ ਜਾਣ ਜਿਨ੍ਹਾਂ ਨੂੰ ਕਿ ਅਮਿਤ ਸ਼ਾਹ ਨੇ ਫੋਨ ਕੀਤਾ ਜਾਂ ਕਰਵਾਇਆ। ਹੁਣ ਜੈਰਾਮ ਰਮੇਸ਼ ਕਹਿੰਦੇ ਜੀ ਮੈਨੂੰ ਸੱਤ ਦਿਨ ਦਾ ਵਕਤ ਚਾਹੀਦਾ, ਤੇ ਚੋਣ ਕਮਿਸ਼ਨ ਨੇ ਇਹ ਗੱਲ ਕਹੀ ਹੈ ਵੀ ਐਵੇਂ ਟੁੱਲ ਨਹੀਂ ਲਾਉਣਾ ਚਾਹੀਦਾ ਵੀ ਮੇਰੇ ਖਿਆਲ ਦੇ ਮੁਤਾਬਕ ਆਏ ਆ ਤੇ ਮੇਰੇ ਖਿਆਲ ਦੇ ਮੁਤਾਬਕ ਇਉਂ ਆ। ਤੁਸੀਂ ਗੱਲ ਕਲੀਅਰ ਕਰੋ ਵੀ ਭਾਈ ਜੇ ਤਾਂ ਜਾਣਕਾਰੀ ਹੈ ਫਿਰ ਤਾਂ ਗੱਲ ਤਾਂ ਦੱਸੋ, ਜੇ ਨਹੀਂ ਜਾਣਕਾਰੀ ਹੈ ਤੇ ਫਿਰ ਆਪਾਂ ਨੂੰ ਹਵਾ ਚ ਡਾਂਗਾਂ ਨਹੀਂ ਮਾਰਨੀਆਂ ਚਾਹੀਦੀਆਂ।
ਜੀ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਤੋਹਫਾ ਜਿਹੜਾ ਭਾਰਤੀਆਂ ਨੂੰ ਮਿਲ ਗਿਆ ਜੀ, ਚੋਣਾਂ ਮੁੱਕਣ ਸਾਰ ਹੀ ਕਹਿੰਦੇ ਨਾਲ ਦੀ ਨਾਲ ਹੀ ਟੋਲ ਪਲਾਜ਼ਾ ਤੇ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਗਿਆ।
ਹਾਂ ਬਿਲਕੁਲ ਜੀ, Bharat ਦੇ ਵਿੱਚ ਇੱਕ ਤਰੀਕ ਨੂੰ ਟੋਲ ਪਲਾਜ਼ੇ ਦੀ ਕੀਮਤ ਦੇ ਵਿੱਚ ਵਾਧਾ ਹੋਣਾ ਸੀ, ਪਰ ਉਹ ਇੱਕ ਤਰੀਕ ਨੂੰ ਇਸ ਕਰਕੇ ਰੋਕ ਲਿਆ ਕਿਉਂਕਿ ਆਪਾਂ ਜਾਣਦੇ ਜੀ ਕਿ Punjab ਦੇ ਵਿੱਚ ਤੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਅਠਵੰਜਾ ਜਿਹੜੀਆਂ ਸੀਟਾਂ ਦੀ ਵੋਟਾਂ ਦੀ ਜਿਹੜੀ ਆ ਉਹ ਪ੍ਰਕਿਰਿਆ ਚੱਲਣੀ ਸੀ। ਇਸ ਕਰਕੇ ਜਿਹੜਾ ਉਹ ਜਦੋਂ ਸਾਰੇ ਸੱਤਾਂ ਗੇੜਾਂ ਦੀਆਂ ਵੋਟਾਂ ਪੈ ਗਈਆਂ ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਉਸ ਵੇਲੇ ਇਹਨਾਂ ਨੇ ਰੋਕ ਲਿਆ ਤੇ ਹੁਣ ਤਿੰਨ ਤਰੀਕ ਨੂੰ, ਯਾਨੀ ਕਿ ਤਿੰਨ ਤਰੀਕ ਨੂੰ ਇਹਨਾਂ ਦੇ ਵੱਲੋਂ ਹੁਣ ਇਸ ਵੇਲੇ ਭਾਅ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਉਹ ਆਪਾਂ ਭਾਵੇਂ ਗੱਲ ਕਰੀਏ ਇਸ ਵੇਲੇ ਇਹਦੀ ਜਿਹੜਾ ਹੈਗਾ ਟੋਲ ਪਲਾਜ਼ੇ ਦੀ ਕੀਮਤ ਦੀ, ਉਹਦੇ ਚ ਪੰਜ ਪਰਸੈਂਟ ਵਾਧਾ ਹੋ ਗਿਆ।
ਦੁੱਧ ਦੀਆਂ ਕੀਮਤਾਂ ਦੀ ਗੱਲ ਕਰੀਏ, ਦੋ ਪਰਸੈਂਟ ਵਾਧਾ ਹੋ ਗਿਆ, ਦੋ ਰੁਪਈਏ ਵਾਧਾ ਹੋ ਗਿਆ। ਸੋ ਇਸ ਤਰੀਕੇ ਦੇ ਨਾਲ ਜਾਣਕਾਰੀ ਹੈ। ਸੋ ਦੇਸ਼ ਦੇ ਲੋਕਾਂ ਨੇ ਮਹਿੰਗਾਈ ਦੀ ਚੱਕੀ ਦੇ ਵਿੱਚ ਪਿਸਣਾ ਹੀ ਆ ਤੇ ਪਿਸਣ ਦੇ ਨਮੂਨੇ ਆ ਰਹੇ ਆ। ਅੱਜ ਜਿਵੇਂ ਜਿਵੇਂ ਆਪਾਂ ਗੱਲਾਂ ਕਰੀ ਜਾਂਦੇ ਆ, ਇੱਕ ਵਾਰੀ ਫਿਰ ਨਤੀਜੇ ਬਦਲ ਗਏ ਆ। ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਮੀਤ ਹੇਅਰ ਅੱਗੇ ਹੋ ਗਏ ਆ। ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਪੂਰੇ ਪੰਜ ਮਿੰਟ ਪਹਿਲਾਂ ਅੱਗੇ। ਸਾਨੂੰ ਇਸ ਵੇਲੇ ਖਬਰਾਂ ਤੇ ਗੱਲ ਕਰਦਿਆਂ ਨੂੰ ਹੋ ਗਏ ਜੀ ਸੋਲਾਂ ਮਿੰਟ, ਤੇ ਪੰਜ ਮਿੰਟ ਪਹਿਲਾਂ ਹਰਸਿਮਰਤ ਕੌਰ ਬਾਦਲ ਅੱਗੇ ਹੋ ਗਏ ਆ। ludhiana ਤੋਂ ਰਾਜਾ ਵੜਿੰਗ ਅੱਗੇ ਨਿਕਲ ਗਏ ਆ, ਰਵਨੀਤ ਬਿੱਟੂ ਪਿੱਛੇ ਹੋ ਗਏ ਆ, ਜਦ ਕਿ ਤੇਰਾਂ ਮਿੰਟ ਪਹਿਲਾਂ ਬਠਿੰਡਾ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਹੋਰੀ ਅੱਗੇ ਚੱਲਦੇ ਸੀਗੇ। ਸੋ ਆਹ ਜਾਣਕਾਰੀਆਂ ਜਿਵੇਂ ਨਾ ਆਪਾਂ ਗੱਲ ਕਰਦੇ ਕਰਦੇ ਤੇ ਕੋਈ ਰੁਝਾਨ ਬਦਲ ਜਾਂਦੇ ਆ, ਤੌਰ ਤਰੀਕੇ ਬਦਲ ਜਾਂਦੇ ਆ, ਅੱਗੇ ਵਾਲਾ ਪਿੱਛੇ ਹੋ ਜਾਂਦਾ, ਪਿੱਛੇ ਵਾਲਾ ਅੱਗੇ ਰਹਿ ਜਾਂਦਾ। ਫਿਲਹਾਲ ਫਿਲਹਾਲ ਇਸ ਵੇਲੇ ਆਮ ਆਦਮੀ ਪਾਰਟੀ ਚਾਰ ਸੀਟਾਂ ਦੇ ਉੱਤੇ ਅੱਗੇ ਆ, ਕਾਂਗਰਸ ਵੀ Punjab ਦੇ ਵਿੱਚ ਚਾਰ ਸੀਟਾਂ ਤੇ ਅੱਗੇ ਆ, ਸ਼੍ਰੋਮਣੀ ਅਕਾਲੀ ਦਲ ਦੋ ਸੀਟਾਂ ਤੇ ਅੱਗੇ ਆ, BJP ਦੋ ਸੀਟਾਂ ਤੇ ਅੱਗੇ ਆ, ਤੇ ਜਿਹਨੂੰ ਅਸੀਂ ਅਦਰਜ਼ ਕਹਿੰਦੇ ਆ ਆਜ਼ਾਦ, ਉਹ ਇੱਕ ਸੀਟ ਦੇ ਉੱਤੇ ਅੱਗੇ ਆ, ਉਹ ਖਡੂਰ ਸਾਹਿਬ ਤੋਂ ਆ। ਬਾਕੀ ਇਹ ਕੋਈ ਜਾਣਕਾਰੀ ਮੁਕੰਮਲ ਨਹੀਂ, ਬਹੁਤ ਕੁਝ ਇਹਦੇ ਵਿੱਚ ਹਾਲੇ ਬਦਲਾਅ ਆਉਣਾ ਜੀ।
ਜੀ। ਸੋ ਖੈਰ ਟਹਿਣਾ ਸਾਹਿਬ, ਕੱਲ ਨੂੰ ਇਸੇ ਵੇਲੇ ਪਤਾ ਲੱਗ ਜਾਊਗਾ ਕਿ ਕਿਹਦੀ ਸਰਕਾਰ ਬਣੀ ਹੈ Bharat ਦੇ ਵਿੱਚ ਔਰ ਕਿਹੜਾ ਕਿਹੜਾ ਜਿੱਤ ਹਾਸਲ ਕਰ ਪਾਇਆ Punjab ਦੇ ਵਿੱਚ। ਸੋ ਉਹਨਾਂ ਸਾਰੀਆਂ ਗੱਲਾਂ ਦੇ ਉੱਪਰ ਕੱਲ ਨੂੰ ਝਾਤ ਪਾਵਾਂਗੇ ਜੀ। ਬਹੁਤ ਬਹੁਤ ਸ਼ੁਕਰੀਆ, ਫਿਲਹਾਲ ਦੇ ਲਈ ਅੱਜ ਇੰਨਾ ਹੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।